Mohali ਦੇ ਸੋਹਾਣਾ ਵਿੱਚ ਬਿਲਡਿੰਗ ਹਾਦਸੇ ਕਾਰਨ ਹਿਮਾਚਲ ਪ੍ਰਦੇਸ਼ ਦੇ ਇੱਕ ਪਰਿਵਾਰ ਵਿੱਚ ਮਾਤਮ ਛਾ ਗਿਆ। ਜੋ ਪਰਿਵਾਰ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ, ਹੁਣ ਉਸੇ ਧੀ ਦੀ ਲਾਸ਼ ਦੀ ਉਡੀਕ ਕਰ ਰਿਹਾ ਹੈ। ਦ੍ਰਿਸ਼ਟੀ ਵਰਮਾ ਉਨੱਤੀ ਸਾਲਾ ਵਾਸੀ ਹਿਮਾਚਲ ਪ੍ਰਦੇਸ਼ ਦੀ ਮੌਤ ਹੋ ਗਈ ਹੈ। ਮਲਬੇ ਦੇ ਅੰਦਰੋਂ ਇੱਕ ਹੋਰ ਵਿਅਕਤੀ ਨੂੰ ਬਚਾਇਆ ਗਿਆ, ਜਿਸ ਦੀ ਹਿਮਾਚਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਮੋਹਾਲੀ ਜ਼ਿਲ੍ਹੇ ਵਿੱਚ ਸ਼ਨੀਵਾਰ ਸ਼ਾਮ ਨੂੰ ਇੱਕ ਇਮਾਰਤ ਡਿੱਗ ਪਈ। ਇਸ ਹਾਦਸੇ ਵਿੱਚ ਹਿਮਾਚਲ ਪ੍ਰਦੇਸ਼ ਦੀ ਇੱਕ ਕੁੜੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਉਨੱਤੀ ਸਾਲਾ ਦ੍ਰਿਸ਼ਟੀ ਵਰਮਾ ਵਜੋਂ ਹੋਈ ਹੈ। ਦ੍ਰਿਸ਼ਟੀ ਅਤੇ ਉਸ ਦੇ ਮੰਗੇਤਰ ਹਾਲ ਹੀ ਵਿੱਚ ਆਪਣੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸਨ, ਪਰ ਇਸੇ ਹਾਦਸੇ ਨੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਚਕਨਾਚੂਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਦ੍ਰਿਸ਼ਟੀ ਵਰਮਾ ਦਾ ਵਿਆਹ ਹਾਲ ਹੀ ਦੇ ਮਹੀਨਿਆਂ ਵਿੱਚ ਤੈਅ ਹੋਇਆ ਸੀ। ਹੁਣ ਤੱਕ ਮੋਹਾਲੀ ਦੇ ਹਸਪਤਾਲ ਵਿੱਚ ਅਭਿਸ਼ੇਕ ਅਤੇ ਦ੍ਰਿਸ਼ਟੀ ਦੀਆਂ ਦੋ ਲਾਸ਼ਾਂ ਲਿਆਂਦੀਆਂ ਜਾ ਚੁੱਕੀਆਂ ਹਨ। ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਨੂੰ ਪੰਜਾਬ ਦੇ ਮੋਹਾਲੀ ਵਿੱਚ ਇੱਕ ਬਹੁਮੰਜ਼ਿਲਾ ਇਮਾਰਤ ਡਿੱਗ ਪਈ ਸੀ। ਇੱਥੇ ਕੁਝ ਲੋਕ ਮਲਬੇ ਹੇਠਾਂ ਦੱਬੇ ਗਏ। ਐਤਵਾਰ ਸਵੇਰੇ ਇੱਕ ਹੋਰ ਲਾਸ਼ ਬਰਾਮਦ ਹੋਈ, ਜਿਸ ਤੋਂ ਪਹਿਲਾਂ ਰਾਤ ਨੂੰ ਇੱਕ ਕੁੜੀ ਨੂੰ ਬਾਹਰ ਕੱਢਿਆ ਗਿਆ ਸੀ ਜੋ ਜਿੰਦਾ ਸੀ। ਹਾਲਾਂਕਿ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਐਨਡੀਆਰਐਫ ਅਤੇ ਫੌਜ ਦੀਆਂ ਟੀਮਾਂ ਕਰੀਬ ਅਠਾਰਾਂ ਘੰਟਿਆਂ ਤੋਂ ਬਚਾਅ ਕਾਰਜ ਵਿੱਚ ਲੱਗੀਆਂ ਹੋਈਆਂ ਸਨ ਅਤੇ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਵਾਰ ਗਣਤੰਤਰ ਦਿਵਸ ਮੌਕੇ ਪੰਜਾਬ ਦੀ ਝਾਂਕੀ ਨੂੰ ਥਾਂ ਮਿਲੀ ਹੈ। ਇਸ ਵਾਰ ਛੱਬੀ ਜਨਵਰੀ ਦੇ ਮੌਕੇ ਪੰਜਾਬ ਦੀ ਝਾਂਕੀ ਵੇਖੀ ਜਾਵੇਗੀ। ਇਸ ਸੰਬੰਧੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰੀ ਪੰਜਾਬ ਦੀ ਝਾਂਕੀ ਛੱਬੀ ਜਨਵਰੀ ਦੀ ਪਰੇਡ ਵਿੱਚ ਥਾਂ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਵਿਰੋਧ ਜਤਾਇਆ ਗਿਆ ਸੀ ਅਤੇ ਪੰਜਾਬ ਵਿੱਚ ਇਸ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ ਸੀ। ਪੰਜਾਬ ਦੀ ਝਾਂਕੀ ਸ਼ਾਮਲ ਨਾ ਕਰਨ ਤੇ ਪੰਜਾਬ ਸਰਕਾਰ ਨੇ ਜੋ ਝਾਂਕੀ ਕੇਂਦਰ ਸਰਕਾਰ ਨੂੰ ਭੇਜੀ ਸੀ, ਪਾਸ ਨਾ ਕਰਨ ਤੋਂ ਬਾਅਦ ਪੂਰੇ ਸੂਬੇ ਦੀਆਂ ਸੜਕਾਂ ਤੇ ਘੁਮਾਈ ਗਈ ਸੀ। ਕਿਸਾਨਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਲਈ ਛੱਬੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅਠਾਈਵਾਂ ਦਿਨ ਹੈ। ਅਜਿਹੇ ਵਿੱਚ ਉਹਨਾਂ ਦੀ ਬੇਹੱਦ ਨਾਜ਼ੁਕ ਸਥਿਤੀ ਦੇ ਵਿੱਚ ਇਸ ਦੌਰਾਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਡੱਲੇਵਾਲ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦਾ ਹਾਲ ਜਾਣਿਆ। ਚੰਨੀ ਨੇ ਕਿਹਾ ਕਿ ਰਾਹੁਲ ਗਾਂਧੀ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਲੈ ਕੇ ਚਿੰਤਤ ਹਨ। ਮੈਂ ਸੰਸਦੀ ਸਥਾਈ ਕਮੇਟੀ ਦੀ ਰਿਪੋਰਟ ਵੀ ਕੇਂਦਰ ਸਰਕਾਰ ਨੂੰ ਸੌਂਪ ਦਿੱਤੀ ਹੈ, ਜਿਸ ਵਿੱਚ ਹੁਣ ਘੱਟੋ-ਘੱਟ ਸਮਰਥਨ ਮੁੱਲ ਲਈ ਕਾਨੂੰਨੀ ਗਰੰਟੀ ਦੇ ਨਾਲ-ਨਾਲ ਕਿਸਾਨਾਂ ਤੇ ਮਜ਼ਦੂਰ ਹਿਤੈਸ਼ੀ ਸਿਫਾਰਸ਼ਾਂ ਸ਼ਾਮਲ ਹਨ।
ਮੈਂ ਅੱਜ ਆਪਣੇ ਜਨ ਨਾਇਕ ਡੱਲੇਵਾਲ ਸਾਹਿਬ ਕੋਲ, ਜਿਹੜੇ ਕਿ ਮਰਨ ਵਰਤ ਤੇ ਬੈਠੇ ਹੈ, ਉਹਨਾਂ ਕੋਲ ਆਇਆ। ਇਹਨਾਂ ਦੀ ਸਿਹਤ ਬੜੀ ਨਾਸਾਜ਼ ਹੈ, ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੀ Committee Agriculture, Food Processing, Animal Husbandry ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ, ਤੀਹ ਮੈਂਬਰ ਹੈ। ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਿਫਾਰਿਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਰਿਪੋ- ਸਿਫਾਰਿਸ਼ ਕੀਤੀ ਗਈ ਹੈ। ਹੋਰ ਵੀ ਸਿਫਾਰਿਸ਼ਾਂ, ਪਰ ਇਹ ਜਿਹੜੀਆਂ ਮੇਨ ਸਿਫਾਰਿਸ਼ਾਂ, ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣ ਆਇਆ ਤੇ ਉਹਨਾਂ ਨੂੰ ਸੌਂਪੀ ਹੈ।
ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ। ਇਹ ਸੰਘਰਸ਼ ਅਜੇ ਲੰਬਾ ਚੱਲਣਾ। ਕੇਂਦਰ ਸਰਕਾਰ ਦੀ ਨੀਅਤ ਮਾੜੀ ਹੈ, ਸਰਕਾਰਾਂ ਦੀ ਨੀਅਤ ਮਾੜੀ ਹੈ, ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ, ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ। ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ, ਤਾਂ ਕਿ ਐਸੀ ਤੁਹਾਨੂੰ ਸਾਨੂੰ ਤੁਹਾਡੀ ਲੋੜ ਹੈ, ਕੌਮ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ, ਦੇਸ਼ ਨੂੰ ਲੋੜ ਹੈ।
ਖਨੌਰੀ ਬਾਰਡਰ ਤੇ ਆਏ ਦਿਨ ਡੱਲੇਵਾਲ ਨੂੰ ਮਿਲਣ ਜਾ ਰਹੇ ਕਿਸਾਨ ਲੀਡਰ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਤੰਜ ਕੱਸਦਿਆਂ ਕਿਹਾ ਕਿ ਇਹ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਨਹੀਂ ਜਾਂਦੇ, ਬਲਕਿ ਪਖੰਡ ਕਰਨ ਜਾਂਦੇ ਹਨ। ਉਹਨਾਂ ਕਿਹਾ ਕਿ ਡੱਲੇਵਾਲ ਆਪਣੀ ਜਾਨ ਨਾਲ ਖੇਡ ਰਹੇ ਹਨ ਤੇ ਇਹ ਰੋਜ਼ਾਨਾ ਫੋਟੋਆਂ ਖਿਚਵਾਉਣ ਚਲੇ ਜਾਂਦੇ ਹਨ। ਉਹਨਾਂ ਚੈਲੰਜ ਕੀਤਾ ਹੈ ਕਿ ਜੇਕਰ ਉਹਨਾਂ 'ਚ ਥੋੜ੍ਹੀ ਜਿਹੀ ਵੀ ਗੈਰਤ ਹੈ ਤਾਂ ਉਹ ਖੁਦ ਠੰਡੀਆਂ ਸੜਕਾਂ ਤੇ ਬੈਠਣ ਤੇ ਭੁੱਖ ਹੜਤਾਲ ਕਰਨ। ਉਹਨਾਂ ਕਿਹਾ ਕਿ ਸਿਆਸੀ ਆਗੂ ਫੋਟੋਆਂ ਖਿਚਵਾ ਕੇ ਸਿਆਸੀ ਰੋਟੀਆਂ ਨਾ ਸੇਕਣ। ਇਸ ਦੇ ਨਾਲ ਹੀ ਰਵਨੀਤ ਬਿੱਟੂ ਨੇ ਹਰਿਆਣਾ ਦੀ ਗੱਲ ਕਰਦੇ ਹੋਏ ਕਿਹਾ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਚੌਵੀ ਫਸਲਾਂ ਦੇ ਐਮਐਸਪੀ ਦਾ ਐਲਾਨ ਕਰਕੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਅੱਗੇ ਚੁਣੌਤੀ ਖੜ੍ਹੀ ਕਰ ਦਿੱਤੀ ਹੈ ਤੇ ਹੁਣ ਗੇਂਦ ਮੁੱਖ ਮੰਤਰੀ ਭਗਵੰਤ ਮਾਨ ਦੇ ਪਾਲੇ ਵਿੱਚ ਹੈ ਕਿ ਉਹ ਪੰਜਾਬ ਦੇ ਕਿਸਾਨਾਂ ਲਈ ਐਮਐਸਪੀ ਦਾ ਐਲਾਨ ਕਰਨ। ਰਵਨੀਤ ਬਿੱਟੂ ਨੇ ਦਾਅਵਾ ਕੀਤਾ ਹੈ ਕਿ ਜਦੋਂ ਤੱਕ ਉਹ ਲੋਕ ਸਭਾ ਵਿੱਚ ਸੰਸਦ ਮੈਂਬਰ ਸਨ, ਉਸ ਵੇਲੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕਿਸੇ ਵੀ ਸੰਸਦ ਮੈਂਬਰ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਉਠਾਈ ਅਤੇ ਹੁਣ ਕਦੇ ਸੰਸਦ ਦੇ ਅੰਦਰ ਅਤੇ ਕਦੇ ਸੰਸਦ ਦੇ ਬਾਹਰ ਦਿਖਾਵਾਬਾਜ਼ੀ ਕਰ ਰਹੇ ਹਨ।
ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਆ ਕਿਸਾਨ ਮੁੱਦਿਆਂ ਤੇ, ਹਜੇ ਕਿ ਐਗਰੀਕਲਚਰ ਜਿਹੜਾ ਏ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਉਹ ਪਰਵਿਊ ਚ ਆਉਂਦਾ ਏ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ ਸੀਐਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ ਤੇਰਾਂ ਫਸਲਾਂ ਨੂੰ ਜਿਹੜਾ ਹੈ ਉਹ ਐਮਐਸਪੀ ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ ਤੇਈ ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ। ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਹਰੇ, ਕੇਜਰੀਵਾਲ ਸਾਹਿਬ ਦੇ ਮੂਹਰੇ, ਭਗਵੰਤ ਮਾਨ ਸਾਹਿਬ ਦੇ ਮੂਹਰੇ, ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾਤੀ। ਨੋਟੀਫਿਕੇਸ਼ਨ ਹੋ ਗਿਆ, ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਮਝਦਾ ਉੱਥੇ ਦੇ ਕਿਸਾਨ, ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ, ਅੱਜ ਬੀਜੇਪੀ ਦੇ, ਮੈਂ ਸਮਝਦਾ ਉਹ ਜਿੰਨਾ ਧੰਨਵਾਦ ਕਰਦੇ ਹੋਣਗੇ ਉਹ ਘੱਟ ਆ। ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾ ਭਰਾ ਉਹ ਸਾਤੋਂ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ। ਅੱਜ ਮੁੱਖ ਮੰਤਰੀ ਸਾਹਿਬ, ਅੱਜ ਬੜੀ ਵੱਡੀ ਤੁਹਾਡੀ ਘੜੀ ਆ ਗਈ ਹੈ, ਤੁਹਾਡੇ ਇਮਤਿਹਾਨ ਦੀ ਘੜੀ ਆ ਗਈ ਹੈ। ਮੈਂ ਉਹ ਮੁੱਦਿਆਂ ਤੋਂ ਨਹੀਂ ਹਟਦਾ ਵੀ ਸੈਂਟਰ ਨੇ ਕੀ ਦੇਣਾ ਹੈ ਕਰਨਾ, ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਡੱਲੇਵਾਲ ਸਾਹਿਬ ਬੈਠੇ ਆ, ਪਰ ਅੱਜ ਇਮਤਿਹਾਨ ਦੀ ਘੜੀ ਸੀਐਮ ਸਾਹਿਬ ਤੁਹਾਡੀ ਆ ਗਈ। ਹੁਣ ਤੁਸੀਂ, ਤੁਹਾਡਾ ਸਭ ਤੋਂ ਵੱਡਾ ਇਮਤਿਹਾਨ ਆ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਦਾ ਹੈ, ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ, ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ ਬੜਾ ਸਵਾਲ ਖੜਾ ਹੋ ਗਿਆ। ਹੁਣ ਪਤਾ ਲੱਗੂ ਵੀ ਕੌਣ ਵੜੇਵੇਂ ਖਾਣੀ ਕਿਵੇਂ ਨਿੱਤਰੂ। ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ, ਤੇ ਹੁਣ ਸਵਾਲ ਤੁਹਾਡੇ ਮੂਹਰੇ ਖੜਾ ਏ ਕਿ ਆਉਣ ਵਾਲੇ ਦਿਨਾਂ 'ਚ ਤੇਈ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ, ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਦਾ ਜਿਹੜੇ ਪਚਾਨਵੇਂ ਛਿਆਨਵੇਂ ਐਮਐਲਏ ਹੋ ਗਏ ਨੇ, ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ, ਅੱਜ ਜਾਂ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ, ਇਹ ਤਾਂ ਜਿੱਤੇ ਹੋਏ ਆ, ਇਹ ਤਾਂ ਜਿੱਤੇ ਹੋਏ ਆ, ਤੁਹਾਡੇ ਜਿਤਾਏ ਹੋਏ ਆ। ਅੱਜ ਇਹਨਾਂ ਨੂੰ ਘੇਰੋ, ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ, ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ, ਕਿੱਥੇ ਗਵਾਚੇ ਹੋਏ ਹੋ? ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ, welcome ਆ ਤੁਹਾਡਾ ਵਿਰੋਧ ਕਰਨਾ, ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਲੀਡਰਾਂ ਨੂੰ, ਇਹਨਾਂ ਨੂੰ, ਮੰਤਰੀਆਂ ਨੂੰ, ਐਮਪੀਆਂ ਨੂੰ, ਅੱਜ ਇੱਕ ਹੋਰ ਮੈਂ ਨਾਲ ਕਹਿੰਦਾ, ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ। ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਵੀ ਮੈਂ ਜਦੋਂ ਤੱਕ ਮੈਂਬਰ ਪਾਰਲੀਮੈਂਟ ਸੀ, ਮੈਂ ਕਦੇ ਵੀ ਇਹ ਹੋਇਆ ਨਹੀਂ ਸੀ, ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਦਿਨਾਂ ਚ ਓਨਾ ਚਿਰ ਮੈਂ ਧਰਨੇ ਤੇ ਬੈਠਾ ਰਿਹਾ, ਸਵਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ, ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪਸੈਸ਼ਨ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ। ਇਦੋਂ ਤਾਂ ਚੰਗੀ ਹੈ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਕੱਲੀ ਨੇ ਉਹ ਕੀਤੀ ਕੀਤੀ ਆ ਜਿਹਨੇ ਉਹਨੂੰ ਕਵਾਂਗੇ ਕੀਤੀ ਹੈ। ਦੂਜੇ ਪਾਸੇ ਆਹ ਲੀਡਰੋ, ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ। ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚੋਂ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਤੇ ਬੈਠਣ ਦੀ। ਭੁੱਖ ਹੜਤਾਲ ਦੀ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ, ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ। ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ, ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਹੋ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ, ਲੋਕ ਜਾਣਦੇ ਆ ਸਭ ਕੁਝ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਜਿੰਨਿਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਆ, ਬੀਜੇਪੀ ਦੇ ਨੁਮਾਇੰਦਿਆਂ ਨੂੰ ਵੋਟ ਪਾਈ ਆ, ਚਾਹੇ ਕੋਈ ਜਿੱਤਿਆ ਹੋਵੇ, ਚਾਹੇ ਕੋਈ ਹਾਰਿਆ ਹੋਵੇ, ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ। ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ, ਲੱਗੇ ਰਵਾਂਗੇ ਤੇ ਜਿੱਦਾਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ, ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਤਰੱਕੀ ਲਈ, ਪੰਜਾਬ ਦੀ ਡਿਵੈਲਪਮੈਂਟ ਲਈ। ਹੋਰ ਕੋਈ ਨਹੀਂ ਕਰ ਸਕਦਾ, ਮੈਂ ਫੇਰ ਕਹਿ ਦਵਾਂ, ਹੋਰ ਕੋਈ ਨਹੀਂ ਕਰ ਸਕਦਾ। ਤੇ ਸਾਰੇ ਹੀ ਮੇਰੇ ਜਿੱਤੇ ਹੋਏ, ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ, ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ, ਕਸਬੇ ਆ, ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ, ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਹੋ, ਸਾਡੇ ਤੁਸੀਂ ਹੋ, ਤੇ ਤੁਹਾਨੂੰ ਵੀ ਬਹੁਤ ਬਹੁਤ।